chheharta ਦੇ ਭੱਲਾ ਕਲੋਨੀ ਸ਼ੇਰਸ਼ਾਹ ਸੂਰੀ ਰੋਡ ਟਾਵਰ ਵਾਲੀ ਗਲੀ ਤੋਂ ਇੱਕ ਬੱਚਾ ਲਾਪਤਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਯੈਲੋ ਟੀ-ਸ਼ਰਟ ਦੇ ਵਿੱਚ ਜਿਹੜਾ ਤੁਸੀਂ ਬੱਚਾ ਦੇਖ ਰਹੇ ਹੋ, ਇਸ ਨੇ ਡਾਰਕ ਬਲੂ ਕਲਰ ਦਾ ਪਟਕਾ ਬੰਨਿਆ ਹੋਇਆ ਤੇ ਨਾਲ ਬੈਗ ਟੰਗਿਆ ਹੋਇਆ ਹੈ। ਇਹ ਘਰੋਂ ਟਿਊਸ਼ਨ ਤੇ ਗਿਆ ਸੀ, ਪਰ ਲੇਕਿਨ ਰਸਤੇ ਦੇ ਵਿੱਚ ਹੀ ਕਿਤੇ Missing ਹੋ ਗਿਆ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਇਹ ਬੱਚਾ ਹਜੇ ਤੱਕ ਨਹੀਂ ਮਿਲਿਆ। ਇਸ ਦਾ ਨਾਮ ਹਰਿਸਿਮਰਨ ਸਿੰਘ ਹੈ ਔਰ ਇਸ ਦੀ ਉਮਰ ਮਹਿਜ 12 ਸਾਲ ਹੈ। ਤਾਂ ਪਰਿਵਾਰ ਮੈਂਬਰਾਂ ਨੇ ਲੋਕਾਂ ਤੋਂ ਅਪੀਲ ਕੀਤੀ ਹੈ ਕਿ ਇਸ ਵੀਡੀਓ ਨੂੰ, ਇਸ ਫੋਟੋ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਕਿ ਇਹ ਬੱਚਾ ਆਪਣੇ ਪਰਿਵਾਰ ਨੂੰ ਮਿਲ ਸਕੇ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਭਾਜੀ ਜੰਗ ਬਹਾਦਰ ਸਿੰਘ।
ਕਿ ਕਿੱਥੇ ਤੋਂ ਰਹਿਣ ਵਾਲੇ ਭਾਜੀ?
ਅਸੀਂ ਭਾਜੀ ਭੱਲਾ ਕਲੋਨੀ ਦੇ।
ਤੇ ਭਾਜੀ, ਕੀ ਮਾਮਲਾ ਹੋਇਆ ਜਿਹੜਾ ਤੁਹਾਡਾ ਬੱਚਾ ਜਿਹੜਾ Missing ਹੋ ਗਿਆ ਹੈ? ਇਹ ਸਾਰਾ ਡਿਟੇਲ ਨਾਲ ਦੱਸਿਓ, ਕਿੰਨੇ ਵਜੇ Missing ਹੋਇਆ, ਕਿੰਨੀ ਤਰੀਕ ਨੂੰ ਹੋਇਆ?
ਭਾਜੀ ਕੱਲ੍ਹ 11 ਤਰੀਕ ਨੂੰ 6:15 ਵਜੇ ਟਿਊਸ਼ਨ 'ਤੇ ਜਾਂਦਾ ਭਾਜੀ ਉਹ, ਅਤੇ ਟਿਊਸ਼ਨ 'ਤੇ ਨਹੀਂ ਗਿਆ। ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ 8:15 ਵਜੇ ਛੁੱਟੀ ਹੁੰਦੀ ਉਹਨੂੰ, ਅਤੇ 8:15 ਵਜੇ ਫੋਨ ਕੀਤਾ ਉਹਨਾਂ ਨੂੰ, ਅਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ, ਟਿਊਸ਼ਨ 'ਤੇ ਨਹੀਂ ਆਇਆ, ਸੋਰੀ।
ਅੱਛਾ।
ਅਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫਟਾਫਟ। ਉਸੀ ਟਾਈਮ ਅਸੀਂ ਗਏ ਹਾਂ, ਫਿਰ ਛੇਹਰਟੇ ਥਾਣੇ ਗਏ ਹਾਂ। ਉਹਨਾਂ ਨੇ ਵੀ ਸਾਡਾ ਜਿਹੜੀ ਆ ਲਿਖੀ ਆ ਕੰਪਲੇਂਟ ਲਿਖੀ ਉਸੀ ਟਾਈਮ ਸਾਡੀ। ਉਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ। ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ। CBI ਦੀ ਵੀ ਆਈ ਆ ਟੀਮ, ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆਪਣੇ ਬੰਦੇ।
ਅਤੇ ਤੁਹਾਨੂੰ ਕੀ ਲੱਗਦਾ ਕਿ ਬੱਚਾ ਘਰੋਂ ਨੋਰਮਲ ਗਿਆ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ, ਬਿਲਕੁਲ ਨੋਰਮਲ, ਕੋਈ ਗੱਲਬਾਤ ਨਹੀਂ ਆ। ਤਾਂ ਸਾਡੇ ਕੋਲ ਫੁਟੇਜ ਹੈਗੀਆਂ ਉਹਦੀਆਂ, ਉਹ ਨੱਚਦਾ ਹੀ ਜਾਣ ਡਿਆ। ਕੋਈ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਆ ਜਾਂ ਕੋਈ ਦਿਮਾਗ 'ਤੇ ਕੋਈ ਪ੍ਰੋਬਲਮ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਬਸ ਬੱਚੇ ਤੁਹਾਨੂੰ ਪਤਾ ਨਹੀਂ ਸਮਝ, ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਸਾਡੇ ਨਾਲ।
ਕੋਈ ਜਿਹੜੀ CCTV last ਜਿਹੜੀ ਆ, ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ?
CCTV ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ।
ਅੱਛਾ, ਠੀਕ ਹੈ।
ਲਾਸਟ, ਹਾਂਜੀ। ਅਤੇ ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ। ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ। CBI ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ ਘਰ ਆ ਜਾ ਪੁੱਤ, ਬਸ ਹੋ ਗਈ ਹੁਣ ਸਾਡੀ।
ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਕਿ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ, ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ। ਹਾਂਜੀ, ਮੈਂ ਸਾਰਾ ਕੁਝ ਦੱਸ ਦੇਣਾ। ਆਹ ਬੇਟਾ ਹੈ ਜੀ, ਬਲਿਊ ਕਲਰ ਦਾ ਇਹਨੇ ਪਟਕਾ ਬੰਨਿਆ ਜੇ, ਯੈਲੋ ਕਲਰ ਦੀ ਟੀ-ਸ਼ਰਟ ਪਾਈ ਜੇ, ਬਲਿਊ ਕਲਰ ਦਾ ਪਜਾਮਾ ਜੇ, ਮੈਰੂਨ ਕਲਰ ਦਾ ਬੈਗ ਉਹਨੇ ਮੋਢੇ 'ਤੇ ਪਾਇਆ ਹੋਇਆ ਜੇ। ਸਰਦਾਰ ਸੋਹਣਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ। ਬਸ ਮੈਂ
ਤੇ ਭਾਜੀ, ਅਗਰ ਤੁਹਾਡੇ ਬੱਚੇ ਨੂੰ ਕੋਈ ਲੱਭਦਾ ਹੈ ਜਾਂ ਦੇਖਦਾ ਹੈ ਤੇ ਕਿਸ ਨੰਬਰ 'ਤੇ ਤੁਹਾਡੇ ਨਾਲ ਸੰਪਰਕ ਕਰਨਾ?
ਹਾਂਜੀ, ਮੈਂ ਨੰਬਰ ਬੋਲ ਦਿੰਦਾ ਭਾਜੀ, 9646581513।
9646, ਇਹ ਦੂਸਰਾ ਨੰਬਰ ਹੈਗਾ 9646312136, ਦੋ ਨੰਬਰ ਹੈਗੇ ਆ, ਸੰਪਰਕ ਕਰੋ। ਹੱਥ ਜੋੜ ਕੇ ਬੇਨਤੀ, ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ।